ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਸ਼ੁਰੂ ਕੀਤਾ ਚਾਹ ਤੋਂ। ਤੇ ਇੱਧਰ ਸ਼ਾਨਾ ਕੰਮ ਕਰ ਰਿਹਾ ਆਪਣੀ ਕੰਪਨੀ ਤੇ। ਸ਼ਾਨਾ, ਚਾਹ ਕਰ ਦੇ।
Ciao.
ਤੇ ਹੁਣ ਚਾਹ ਪੀ ਕੇ ਰੈਡੀ ਸ਼ੈਡੀ ਹੁੰਦੇ ਆ ਤੇ ਬਾਅਦ ਚ ਆਪਾਂ ਜਾਂਦੇ ਆ ਸਪੇਜ਼ਾ ਕਰਨ। ਲਓ ਜੀ, ਹੁਣ ਆਪਾਂ ਚੱਲੇ ਆ ਘਰ ਦਾ ਸਮਾਨ ਲੈਣ। ਤੇ ਕਰਕੇ ਕੱਲ੍ਹ ਟਾਈਮ ਨਹੀਂ ਲੱਗਾ, ਕੱਲ੍ਹ ਆਪਾਂ ਗਏ ਸੀ ਉੱਧਰ। ਤੇ ਹੁਣ ਜਾਂਦੇ ਆ। ਸਵੇਰੇ ਸਵੇਰੇ ਠੰਡ 10-12 ਡਿਗਰੀ ਹੈਗੀ ਆ। ਲਓ ਜੀ, ਆ ਗਏ ਆਪਾਂ ਇਕੋਨਮੀ। ਤੇ ਅੱਜ ਐਤਵਾਰ ਹੈ, 12 ਵਜੇ ਬੰਦ ਹੋ ਜਾਂਦੀ ਆ, ਸ਼ਾਇਦ 1 ਵਜੇ ਹੁੰਦੀ ਆ, ਤਾਂ ਕਰਕੇ ਆਪਾਂ ਛੇਤੀ ਆ ਗਏ ਸੀਗੇ। ਤੇ ਇੱਥੋਂ ਸਮਾਨ ਲੈਂਦੇ ਹਾਂ ਹੁਣ। ਅੱਜ ਧੁੱਪ ਵੀ ਬਹੁਤ ਵਧੀਆ ਆ। ਤੇ ਕੱਲ੍ਹ ਆਪਾਂ ਜਿੱਥੇ ਗਏ ਸੀ ਉੱਥੇ ਧੁੰਦ ਪਈ ਸੀਗੀ, ਤੇ ਸ਼ਾਇਦ ਪਾਣੀ ਕਰਕੇ ਧੁੰਦ ਭਾਫ ਕਰਕੇ ਇੱਦਾਂ ਹੋਊਗੀ। ਤੇ ਆਹ ਜਿਹੜੀਆਂ ਆਪਾਂ ਐਨਕਾਂ ਲਾਈਆਂ ਆ, ਇਹ ਨਾ ਨਿਗਾਹ ਦੀਆਂ ਆ, ਤੇ ਇਹਦੇ ਵਿੱਚ ਆਹ ਕੈਮਰਾ ਲੱਗਾ ਆ। ਤੇ ਜਦੋਂ ਆਪਾਂ ਵੀਡੀਓ ਬਣਾਉਂਦੇ ਆ, 2 ਘੰਟੇ ਦੀ ਵੀਡੀਓ ਇੱਥੇ ਵੀ ਬਣ ਜਾਂਦੀ ਆ। ਤੇ ਫੋਨ ਨਾਲ ਵੀ ਆਪਾਂ ਬਣਾਈ ਦੀ ਆ, ਤੇ ਜਿਹੜੀ ਵਧੀਆ ਲੱਗਦੀ ਆ ਉਹ ਆਪਾਂ ਪਾ ਦਈ ਦੀ ਆ ਵਿੱਚ। ਤੇ ਵਧੀਆ ਚੀਜ਼ ਆ ਇਹ ਜੀ। ਸਮਾਨ ਆਪਾਂ ਲੈ ਲਿਆ ਤੇ ਹੁਣ ਦੇ ਅੱਗੇ ਜਾਂਦੇ ਆ, ਉੱਥੋਂ ਆਪਾਂ ਦੁੱਧ ਲੈਣਾ। ਤੇ ਮੈਂ ਗੱਲ ਕਰ ਰਿਹਾ ਸੀ ਐਨਕਾਂ ਦੀਆਂ, ਐਨਕਾਂ ਦੀ ਕੁਛ ਤੇ। ਹਾਂਜੀ, ਸਮਾਨ ਆਪਾਂ ਲੈ ਲਿਆ ਤੇ ਹੁਣ ਚੱਲੀਏ ਘਰ ਨੂੰ। ਇੱਕ ਸ਼ਾਇਦ ਹੋਰ ਥਾਂ ਤੇ ਜਾਣਾ ਆਪਾਂ, ਤੇ ਉੱਥੇ ਵੀ ਜਾਂਦੇ ਆ। ਤੇ ਮੈਂ ਗੱਲ ਕਰ ਰਿਹਾ ਸੀ ਐਨਕਾਂ ਦੀ, ਤੇ ਆਪਾਂ ਤੇਮੂ ਤੋਂ ਲਈਆਂ ਸੀਗੀਆਂ, ਲਈਆਂ ਸੀ ਤੇ ਆਪਾਂ ਨੂੰ ਗਿਫਟ ਮਿਲ ਗਈਆਂ ਸੀ, ਕਿਉਂਕਿ ਆਪਾਂ ਉੱਥੋਂ ਲਈ ਸੀ ਕੈਟ ਇੱਕ। ਤੇ ਜਦੋਂ ਆਪਾਂ ਕੈਟ ਲਈ, 20 ਯੂਰੋ ਦੀ ਸੀਗੀ ਕੈਟ, ਬਹੁਤ ਵਧੀਆ। ਉਹਦੇ ਵਿੱਚ ਵੀ ਚਾਰਜਿੰਗ ਪੁਆਇੰਟ ਲੱਗਾ ਸੀਗਾ, ਜੇ ਤੁਸੀਂ ਜਿੱਦਾਂ ਹੁਣ ਘੁੰਮਣ ਜਾਣਾ ਜਾਂ ਕਿਸੇ ਨੇ ਪਹਾੜੀਆਂ 'ਤੇ ਜਾਣਾ, ਤੇ ਉਹਦੇ ਵਿੱਚ ਸ਼ੂ ਲੱਗ ਜਾਂਦਾ ਸੀ ਕਿੱਟ ਦੇ ਵਿੱਚ ਪਿੱਛੇ, ਤੇ ਉਹ ਚਾਰਜਿੰਗ ਪੁਆਇੰਟ ਜੋ ਮਰਜ਼ੀ ਲਾ ਲਾ, ਫੋਨ ਚਾਰਜ ਕਰ ਸਕਦੇ ਆ। ਤੇ ਉਹ 20 ਯੂਰੋ ਦੀ ਸੀ, ਉਹਦੇ ਨਾਲ ਫਿਰ ਆਪਾਂ ਨੂੰ ਚਾਰ ਚੀਜ਼ਾਂ ਫ੍ਰੀ ਮਿਲ ਗਈਆਂ ਸੀ। ਤੇ ਆਪਾਂ ਗੱਡੀ ਗੁੱਡੀ ਦੇ ਸਟਿੱਕਰ ਲਏ ਸੀ ਤੇ ਇੱਕ ਆਹ ਐਨਕਾਂ ਲਈਆਂ ਸੀ। ਤੇ ਇਹਦੇ ਵਿੱਚ ਕੈਮਰਾ ਆ ਤੇ 2 ਘੰਟੇ ਦੀ ਇਹ 'ਚ ਵੀਡੀਓ ਬਣ ਜਾਂਦੀ ਆ। ਤੇ ਇੱਥੇ ਮੈਮਰੀ ਕਾਰਡ ਪੈਂਦਾ ਆ ਤੇ ਆਹ ਬਟਨ ਆ ਇੱਥੇ। ਸੌਖਾ ਹੀ ਕੰਮ ਆ। ਹੁਣ ਵੀਡੀਓ ਬਣ ਰਹੀ ਆ ਤੇ ਪਤਾ ਨਹੀਂ ਲੱਗਦਾ। ਤੇ ਮੈਂ ਜਦੋਂ ਵਲੌਗ ਬਣਾਉਣ ਜਾਂਦਾ ਤੇ ਇਹਨੂੰ ਆਪਾਂ ਸਟਾਰਟ ਕਰ ਦਈਦਾ ਤੇ ਜਿਹੜੇ ਵਧੀਆ ਵਿਊ ਹੁੰਦੇ ਆ ਉਹ ਆਪਾਂ ਇਹ ਤੋਂ ਵੀ ਲੈ ਲਈਦੇ ਆ ਤੇ ਫੋਨ 'ਚੋਂ ਵੀ ਲੈ ਲਈਦੇ। ਵਧੀਆ ਚੀਜ਼ ਆ, ਟੈਕਨੋਲੋਜੀ ਆ। ਹੁਣ ਗਾਂਹ ਦੀ ਗਾਂਹ ਪਤਾ ਨਹੀਂ ਕੀ ਆਊਗਾ, ਮਤਲਬ ਬੰਦਿਆਂ ਦੇ ਦਿਮਾਗ ਦੇ ਵਿੱਚ ਕੈਮਰੇ ਫਿੱਟ ਹੋ ਜਾਣੇ ਆ। ਲਓ ਜੀ, ਇੱਥੇ ਖੁੱਲ੍ਹ ਗਈ ਨਵੀਂ ਮਾਰਕੀਟ, CZ store. ਤੇ ਅਸੀਂ ਵੀ ਲੱਭਦੇ ਲਵਾਉਂਦੇ ਆ ਜੀ। ਇੱਥੇ ਪਹਿਲਾਂ ਬਰਕਤ ਨੇ ਊਨੋ ਹੁੰਦੀ ਸੀ, ਉਹ ਬੰਦ ਹੋ ਗਈ ਹੈ। ਦੇਖਦੇ ਹਾਂ ਅੰਦਰ ਜਾ ਕੇ, ਪਹਿਲੀ ਵਾਰ ਆਏ ਹਾਂ ਤੇ ਦੇਖਦੇ ਹਾਂ ਕੀ ਸੱਪ ਕੱਢਦੇ। ਲਓ ਵੀ ਆ ਗਏ ਅੰਦਰ ਮਾਰਕੀਟ ਤੇ ਇੱਥੇ ਸਕੌਂਤ ਲੱਗੀ ਆ, 19 ਯੂਰੋ ਤੋਂ ਕੱਟ ਕੇ 10 ਯੂਰੋ ਦਾ। ਇਹ ਲੈਣਾ ਵੀ? ਲਓ ਜੀ, ਵੀਰੇ ਨੇ ਇਹ ਮੇਰੇ ਹਿਸਾਬ ਨਾਲ ਇਹਦਾ ਸੱਤਵਾਂ ਅੱਠਵਾਂ ਆ। ਸਹੀ ਆ ਮਾਰਕੀਟ, ਕੱਪੜਿਆਂ ਦੀ ਦੁਕਾਨ ਆ, ਵਧੀਆ ਆ। ਸਾਰਾ ਸਮਾਨ ਕੱਪੜਿਆਂ ਦਾ ਹੀ ਆ। ਲਓ ਜੀ, ਆ ਗਏ ਸੀ ਮੈਕਡੋਨਲਡ, ਇੱਥੇ ਖਾ ਲਈ ਹੁਣ। ਇੱਧਰ ਵੀਰ ਨੇ ਬ੍ਰੈਡ ਲੈ ਲਈ ਹੈ। ਓ ਵੀਰ, ਵੀਰੇ, ਅੱਜ ਗਰਮੀ ਆ ਨਾ। ਓ ਵੀਰ, ਵੀਰ, ਇਹਨੂੰ ਕਰ ਦੇਣਾ ਏਦਾਂ ਹੀ। ਲਓ ਜੀ, ਬਲੌਗ the and ਕਰਦੇ ਹਾਂ ਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੈ ਨਾ, ਚਾਓ ਕਰਦੇ।
Ciao.